ਤੇ ਪਿੱਛੇ ਪਿੱਛੇ ਦਿਲਸ਼ੇਰ ਮੀਰਾ ਕੁੱਟੀਆ ਆ ਗਿਆ ਨੌਜਵਾਨ ਹੈ। ਇਹ ਗੱਭਰੂ ਨੌਜਵਾਨ, ਨੌਜਵਾਨ ਅਮਨ ਹੈ ਝੰਡੇਰਾਂ ਵਾਲਾ, ਪੰਜਾਬ ਪੁਲਿਸ ਵਾਲਾ ਨੌਜਵਾਨ ਖੇਡ ਗਰਾਊਂਡ ਦੇ ਵਿੱਚ ਆ ਗਿਆ ਹੈ। ਗਰਾਊਂਡ ਦੇ ਵਿੱਚ ਦੋਵੇਂ ਟੀਮਾਂ ਤਿਆਰੀ ਕਰਕੇ ਗਰਾਊਂਡ ਦੇ ਵਿੱਚ ਆ ਜਾਣ।
ਵੀਰ ਹੈ ਖੇਡ ਮੈਦਾਨ ਦੇ ਵਿੱਚ, ਬੱਲੇ ਬੱਲੇ, ਆ ਟੱਕਰ ਸਿਰੇ ਦੀ।
ਟੱਕਰ ਸਿਰੇ ਦੇ, ਪੁਆਇੰਟ ਸ਼ੇਰੇ ਦਾ। ਕਬੱਡੀ ਕੋਚ ਬਿਕਰਮਜੀਤ ਸਿੰਘ ਜੀ ਕੰਦੋਲੀ ਸਾਹਿਬ। ਟਾਵਰ ਜੱਫਾ ਲਵੇਗਾ ਤੇ 1000 ਦਿੱਤਾ ਜਾਵੇਗਾ। ਇਹ ਛੁੱਗਿਆਂ ਵਾਲਾ ਟਾਵਰ ਦਾ ਇੱਕ ਜੱਫਾ 1000 ਦਾ। ਤੇ ਮੈਂ ਪਾਣੀ ਵਾਲੇ ਵੀਰਾਂ ਨੂੰ ਬੇਨਤੀ ਕਰਾਂ ਵੀਰ ਜੀ, ਪਾਣੀ ਗਰਾਊਂਡ ਦੇ ਵਿੱਚ ਪਹੁੰਚਦਾ ਕਰ ਦਈਏ।
ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰਦੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਆਹ ਜੀ ਲਾਹੌਰੀ ਮੱਲ ਵਾਲੇ, ਸੁੱਖ ਲਾਹੌਰੀ ਮੱਲ, ਸਾਡੇ ਵੀਰ ਲਾਈਵ ਜੁੜੇ ਹੋਏ ਆ ਵਿਸ਼ੇਸ਼ ਤੌਰ ਤੇ। ਲੱਕੀ ਵੀ ਭਰਾ ਸਾਡਾ ਕਹਿੰਦੇ ਫੌਜੀ ਸਾਹਿਬ ਜੁੜਿਆ ਹੋਇਆ ਹੈ, ਸਾਰਿਆਂ ਦਾ ਸਤਿਕਾਰ ਕਰਦੇ ਆ। ਆਹ ਖੇਡ ਮੈਦਾਨ ਦੇ ਵਿੱਚ ਪਿੰਦਾ ਆ ਗਿਆ ਮੇਰੇ ਵੀਰੋ, ਮਿਆਦੀ ਵਾਲਾ, ਹੈਰੀ ਦਾ ਜੋੜਾ ਪਿੰਡ ਹੈ। ਆ ਉੱਚਾ ਲੰਮਾ ਗੱਭਰੂ ਦੀ ਉੱਚੀ ਲੰਮੀ ਹੇਕ ਆ, ਫੜੀ ਨੀ ਮਾਏ ਪੂਣੀ ਆ, ਮੈਨੂੰ ਮੁੰਡਾ ਲੈਣ ਦੇ। ਦੇਖ ਇਹ।
हाँ जी, आपका नाम?
ਬਲਬੀਰ ਕੌਰ ਸੰਧੂ।
गांव का नाम?
ਆਪਣਾ ਪਿੰਡ ਛਿੱਡਲ।
दरबार का नाम?
ਇੱਛਾਧਾਰੀ ਨਾਗ ਦੀ ਗੱਦੀ।
जो ये मेला करवाया जा रहा है, कितने टाइम से करवाया जा रहा है?
40 ਸਾਲ ਤੋਂ।
ये जो दरबार है, कितना पुराना है?
ਪੁਰਾਣਾ, 40 ਸਾਲ ਤੋਂ।
जो इस मेले के अंदर कौन कौन से प्रबंध है जो करवाए गए हैं?
ਪ੍ਰਬੰਧ ਸਾਰੇ ਬਸ ਇੱਥੇ ਕਵੀਸ਼ਰ, ਢਾਡੀ ਜਥੇ, ਕੀਰਤਨ, ਕਬੱਡੀ, ਬਸ।
इस मेले में कितने संगत और कहाँ कहाँ से संगत?
ਸੰਗਤ ਬਹੁਤ ਜ਼ਿਆਦੀ, ਦਿੱਲੀ, ਲੁਧਿਆਣਾ, ਚੰਡੀਗੜ੍ਹ ਸਭ ਆਉਂਦੇ।
कितने संगत की मुरादें यहाँ से जो
ਹਾਂ, ਪੂਰੀਆਂ ਹੁੰਦੀਆਂ, ਪੁੱਤਰਾਂ ਦੀਆਂ ਦਾਤਾਂ ਇੱਥੇ ਗੱਦੀ ਤੋਂ ਮਿਲਦੀਆਂ ਅਰਦਾਸਾਂ ਨਾਲ ਸਾਰਾ ਕੁਛ।
जैसे कि इस मेले के अंदर कबड्डी का मैच जो करवाया जा रहा है, आने वाली नौजवान पीढ़ी को आप क्या मैसेज?
ਹਾਂ, ਬਸ ਮੈਸੇਜ ਦੇਵਾਂਗੇ ਕਿ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਬਚੇ ਤੇ ਇਸ ਬੰਨੇ ਆਵੇ।
ਨਸ਼ਿਆਂ ਤੋਂ ਬਚੇ।
हाँ जी मैडम, आपका नाम?
ਇੰਦਰਜੀਤ ਕੌਰ।
जी मैडम, ये मेला करवाया जा रहा है, इसके बारे में आप क्या कहना चाहते हो?
ਇੱਥੇ ਮਤਲਬ ਕਿ ਪੁੱਤਰਾਂ ਦੀਆਂ ਜਿਸ ਤਰ੍ਹਾਂ ਦਾਤਾਂ ਮਿਲਦੀਆਂ ਨੇ ਤੇ ਜਿਨ੍ਹਾਂ ਘਰ ਬੱਚੇ ਨਹੀਂ ਹੁੰਦੇ, ਇੱਥੇ ਆਣ ਕੇ ਮਨੋਕਾਮਨਾ ਆਪਣੀ ਪੂਰੀ ਕਰਨ, ਸ਼ਰਧਾ ਦੇ ਨਾਲ ਅਰਦਾਸ ਕਰਨ ਤੇ ਸਭ ਕੁਝ ਮਿਲਦਾ ਨੇ ਇਸ ਗੱਦੀ ਤੋਂ।
कितने टाइम से आ रहे हो आप यहाँ पे?
ਅਸੀਂ ਤਾਂ ਕਾਫੀ ਟਾਈਮ ਤੋਂ ਆ ਰਹੇ ਹਾਂ। ਹਾਂਜੀ, 7-8 ਸਾਲ ਹੋ ਗਏ ਆ। ਉਸ ਤੋਂ ਪਹਿਲਾਂ ਦੇ ਮਤਲਬ ਕਿ ਆ ਰਹੇ ਹਾਂ, ਬਟ 10 ਸਾਲ ਬਾਅਦ ਮੇਰੇ ਮਤਲਬ ਕਿ ਬੇਟਾ ਹੋਇਆ ਹੈ। ਹਾਂਜੀ, ਤੇ ਮੈਂ ਸਾਰੀਆਂ ਭੈਣਾਂ ਨੂੰ ਇਹੋ ਕਹਿੰਦੀ ਹਾਂ ਕਿ ਜਿੰਦੇ ਇੱਥੇ ਆਣ ਕੇ ਆਪਣੇ ਮਨੋਕਾਮਨਾ ਪੂਰੀਆਂ ਕਰੋ। ਹਾਂਜੀ।
हाँ जी, आपका नाम?
मनजीत कौर।
जो आज का मेला करवाया जा रहा है, इसके बारे में आप क्या कहना चाहते हो?
आज का मेला तो ये बहुत सालों से हो रहा है, 30 साल से भी ज्यादा हो गया इस गद्दी को, सुच्ची गद्दी है। तो यहाँ पर जो भी लोग आते हैं, बच्चे की मुराद पूरी होती है। यहाँ पर ऐसे ऐसे लोग हैं जिनके 17-17 साल तक यहाँ बच्चे हुए हैं, 17 साल के बाद मैंने खुद देखे हैं। मैं भी 5-6 साल से आ रही हूँ अनंदपुर साहिब से। तो यहाँ पर मैं हर एक मतलब लेडी को ये मैसेज देना चाहती हूँ कि अगर किसी को भी ये प्रॉब्लम है बच्चे की, तो वो यहाँ आए। यहाँ पर फल डालते हैं ये बीजी, बहुत अच्छी, कोई यहाँ पर ऐसी कोई पैसा नहीं लिया जाता, बिल्कुल साफ सुथरा बस फल डालते हैं। और ऐसे ऐसे मैंने केस देखे हैं जिसमें डॉक्टर ने भी मना कर दिया था कि नहीं बच्चा होएगा, वो भी यहाँ पर बच्चे, उनको भी बच्चे मिले हैं। तो मैं तो यही कहूँगी, यहाँ आप ये सारे में कैमरा घुमा के देखो, यहाँ जितनी फोटोएं लगी है, इससे कई गुना फोटोएं हैं वो आपने रखी हुई हैं कि जगह नहीं है लगाने के लिए। तो यहाँ पर सबकी आसें मुरादें पूरी होती हैं। किसी को भी कोई प्रॉब्लम भी हो अगर लेडी को, वो यहाँ पे आए और आके इनका आशीर्वाद ले। और बच्चे भगवान की देन है, देने वाला तो भगवान है, पर कोई ना कोई जरिया जो है यहाँ पर इस गद्दी से मतलब बच्चे बिल्कुल 100% मतलब आपको यहाँ से गोद भरेगी आपकी। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਲਾਹੌਰੀ ਮੱਲ ਦੀ ਸੰਗਤ, ਛੱਡਣਾ ਦੀ ਸੰਗਤ ਤੇ ਸਤਿਕਾਰਯੋਗ ਸਾਡੇ ਸੰਧੂ ਫਾਰਮ ਵਾਲੇ ਮਾਤਾ ਜੀ, ਉਹਨਾਂ ਦੇ ਬੇਟੇ ਨਿਸ਼ਾਨ ਸਿੰਘ, ਧਿਆਨ ਸਿੰਘ ਤੇ ਵਿੱਕੀ ਸਿੰਘ, ਉਹਨਾਂ ਵੱਲੋਂ ਆਏ ਸਾਲ ਦੀ ਤਰ੍ਹਾਂ ਹਰ ਸਾਲ ਕਬੱਡੀ ਦਾ ਮੈਚ ਕੱਪ ਕਰਾਇਆ ਜਾਂਦਾ ਕਬੱਡੀ ਦਾ, ਕਿ ਸਾਡੇ ਏਰੀਏ ਦੇ ਲੋਕ ਨਸ਼ਾ ਰਹਿਤ ਮੁੰਡੇ ਖੇਡਾਂ ਨਾਲ ਜੋੜਦੇ ਉਹਨਾਂ ਨੂੰ। ਬਹੁਤ ਵਧੀਆ ਉਪਰਾਲਾ ਉਹਨਾਂ ਦਾ। ਹਰ ਸਾਲ ਦੀ ਤਰ੍ਹਾਂ ਇਹਨਾਂ ਦੇ ਪਰਿਵਾਰ ਵੱਲੋਂ ਇੱਥੇ ਕਬੱਡੀ ਦਾ ਕੱਪ ਕਰਾਇਆ ਜਾਂਦਾ ਪਿੰਡ ਛਿੱਡਣ ਦੇ ਵਿੱਚ। ਬਹੁਤ ਵਧੀਆ ਗੱਲ ਹੈ, ਚਲੋ ਸੰਗਤਾਂ ਨੂੰ ਪ੍ਰੇਰਨਾ ਮਿਲਦੀ ਹੈ, ਨਵੇਂ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਹੁੰਦੇ ਆ ਤੇ ਕਬੱਡੀ ਵੱਲ ਵੱਧ ਚੜ੍ਹ ਕੇ ਜੁੜਦੇ ਆ। ਬਹੁਤ ਵਧੀਆ ਹੀ ਉਪਰਾਲਾ ਇਹਨਾਂ ਦਾ, ਸਾਰੀ ਸੰਗਤ ਦਾ ਤੇ ਤੁਸੀਂ ਸਾਡੇ ਇੱਥੇ ਪੁੱਜੇ, ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾਲੇ ਤੇ ਪਿੰਡਾਂ ਦੇ।